ਚਾਬੀ ਦਾ ਤੂੰ ਕੁਛ।
ਜੀ। ਤੇ ਅੱਜ ਸੋਮਵਾਰ, ਮਈ ਮਹੀਨਾ ਤੇ ਪੰਜਵਾਂ ਮਹੀਨਾ, ਸੋਮਵਾਰ, ਤਾਰੀਖ ਛੱਬੀ, ਤੇ ਮੈਂ ਬਣਨ ਵਾਲਾ ਆ ਜੀ ਡੈਡੀ ਤੇ ਮੇਰੇ ਘਰ ਵਾਲੀ ਬਣਨ ਵਾਲੀ ਆ ਮੰਮੀ। ਤੇ ਬਾਕੀ ਹਸਪੀਟਲ ਆਏ ਆ ਮਨ ਨਾਲ ਤੇ ਮੈਡਮ ਸਵਰਨ ਇਸ ਵਕਤ ਮੇਰੇ ਵਾਈਫ ਦੇ ਕੋਲ ਆ। ਬਾਕੀ ਤੁਹਾਨੂੰ ਖਬਰ ਸੁਣਾਉਂਦੇ ਆ ਕੋਈ ਚੰਗੀ ਛੇਤੀ ਛੇਤੀ। ਹਾਂਜੀ, ਬਾਕੀ ਡਿਲੀਵਰੀ ਚੱਲਣ ਡਈ ਆ ਤੇ ਬੱਚੇ ਦੇ ਕੱਪੜੇ ਵੀ ਲੈਣ ਤੇ ਆ ਛੋਟੇ, ਤੇ ਮੇਰੀ ਭੂਆ ਤੇ ਮੇਰੇ ਮੰਮੀ ਬੱਚੇ ਦੇ ਆਉਣ ਤੋਂ ਪਹਿਲਾਂ ਇੰਤਜ਼ਾਰ ਕਰ ਰਹੇ ਆ ਬੱਚੇ ਦਾ, ਭੂਆ ਤੇ ਮੰਮੀ। ਬਾਕੀ ਮਾਲਕ ਵੇਖੋ ਹੁਣ ਮਾਲਕ ਬੇਟੀ ਦਿੰਦਾ ਆ ਕਿ ਜਾਂ ਬੇਟਾ। ਅਸੀਂ ਰਾਤ ਦੋ ਵਜੇ ਆਏ ਇੱਥੇ ਤੇ ਮੈਡਮ ਸਵਰਨ ਸਵਰਨ ਮੈਡਮ ਜੋ ਸਾਡੇ ਰਾਤ ਦੇ ਆਏ ਇੱਥੇ ਤੇ ਚੈੱਕਅਪ ਹੋਇਆ ਮੇਰੇ ਵਾਈਫ ਦਾ। ਉਸ ਤੋਂ ਬਾਅਦ ਫਿਰ ਇੰਜੈਕਸ਼ਨ ਵਗੈਰਾ ਵਾਈਫ ਨੂੰ ਲਾਤੇ ਤੇ ਫਿਰ ਹੁਣ ਡਿਲੀਵਰੀ ਟਾਈਮ ਹੁਣ ਚੱਲਦਾ ਪਿਆ ਆ ਤੇ ਬੱਚੇ ਦੇ ਕੱਪੜੇ ਵੀ ਲੈਣ ਤੇ ਆ ਨਵੇਂ। ਕੋਈ ਗੱਲ ਨਹੀਂ, ਕੋਈ ਨਹੀਂ ਜੀ। ਲਓ ਜੀ, ਆਪਣੇ ਘਰ ਹੋਈ ਆ ਬੇਟੀ ਤੇ ਬਾਕੀ ਟੈਨਸ਼ਨ ਹੀ ਥੋੜ੍ਹੀ ਜਿਹੀ ਤੇ ਨੋਰਮਲ ਡਿਲੀਵਰੀ ਹੋਈ ਆ। ਤੇ ਬਾਕੀ ਤੁਹਾਨੂੰ ਕਾਕਾ ਵੀ ਵਿਖਾਉਂਦੇ ਆ। ਮਾਲਕ ਚੜ੍ਹਦੀਆਂ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ
ਆਹੋ, ਆਂਦੇ ਆ ਵੀ ਮੈਂ ਉੱਥੇ ਹੀ ਰਹਾਂ ਤੇਰੇ ਕੋਲ, ਮੈਂ ਕਿੱਥੇ ਰਹਿਣਾ?
ਆਹੋ।
ਆਓ। ਚਲੋ, ਵਾਹ ਵਾਹ, ਤੇ ਕਰੋ ਵਿਖਾ ਦਈਏ।
ਚਲੋ ਇੱਧਰ। ਚਲੋ, ਆ ਗਿਆ ਕਾਕਾ।
ਲਓ ਜੀ, ਆ ਮੇਰੀ ਬੇਟੀ ਆ ਪਿਆਰੀ ਜੀ ਤੇ ਨਰਸ।
ਹੈਂ, ਮੇਰੇ ਨਾਲ ਖਿੱਚ ਲਾ।
ਕੋਈ ਨਹੀਂ, ਚਲੋ ਚੰਗਾ।
ਇਹਨਾਂ ਨੇ ਸਾਡੇ ਆ ਬੇਟੀ ਸਾਡੀ ਦੇ ਦਰਸ਼ਨ ਕਰਾਏ ਸਾਨੂੰ ਤੇ ਇਹਨਾਂ ਨੇ ਸਾਰੀ ਮਿਹਨਤ ਕੀਤੀ ਆ, ਹਸਪਤਾਲ 'ਚ ਆ।
ਦਾਦੀ ਵਰਗਾ ਰੰਗ ਚਿੱਟਾ। ਮੈਂ ਜੀ ਤੇਰਾ ਨੂੰ ਵੇਖਣ ਦੀ ਵੇਲਾ।
ਉਹ ਤਾਂ ਮਾਰੀ ਜਾਣ ਦਾ ਜੀ ਨਹੀਂ ਕਰਦਾ ਇਹਦਾ ਇਹਦਾ ਜਾਣ ਨੂੰ ਜੀ ਨਹੀਂ ਕਰਦਾ।
ਆਹ ਵੇਲਾ ਵੇਖਣ ਵੀ ਡਰ ਪਈ।
ਮੈਂ ਕਰਾਂ ਹੁਣ ਚੱਲ ਜਾਓ ਪੁੱਤ।
ਆ ਵੇ।
ਓਏ ਨਾ ਖਿੱਚ ਫੋਟੋ, ਨਾ ਖਿੱਚ।
ਲੈ ਬਾਬੇ ਗੁੱਸੇ ਹੁੰਦੀ ਵੇਲਾ।
ਬਸ ਬਸ, ਗੁੱਛਾ ਕਰ, ਬਸ ਬਸ, ਚਲੋ ਜੀ, ਫੜੋ। ਯਾਦ ਕਰਦੇ ਵੀ ਭਲੀਆਂ ਝੋਲੀਆਂ।
ਗੁਰੂ ਰਾਮਦਾਸ ਸਾਰੇ ਕਦਾ ਬੇੜਾ ਬੰਨੇ ਲਾ।
ਦਾਦੀ ਨੇ ਫੜ ਲਿਆ ਆਪਣੀ ਪੋਤੀ ਨੂੰ ਤੇ
ਆਪਣੀ ਖੁਸ਼ੀ ਨਾਲ ਹੀ ਦਿੱਤੇ ਨਾ ਹੁਣ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਠੀਕ ਆ।
ਮੁੜ ਕੇ
ਆ ਭੂਆ ਵਾ, ਭੂਆ ਨੂੰ ਜ਼ਿਆਦਾ ਫਿਕਰ ਸੀ, ਤਾਂ ਹੀ ਤੇ ਤੁਹਾਡੇ ਮਗਰ ਮਗਰ ਰਹਿਣ ਡਈ ਭੂਆ ਤੇ।
ਇਹ ਗੱਲ ਸੁਣੋ, ਉਹਨੂੰ ਇੱਥੇ ਲਿਆ।
ਲਓ ਜੀ, ਆਪਾਂ ਬਣ ਗਏ ਆ ਡੈਡ ਤੇ ਆਪਣੀ ਬੇਟੀ ਵੀ ਮੈਂ ਤੁਹਾਨੂੰ ਵਿਖਾਉਣਾ ਆ। ਤੇ ਨਾਂ ਆਪਾਂ ਰੱਖਣਾ ਵਾ ਜਪਲੀਨ ਕੌਰ khalehra। ਲੈ ਵੀ ਪੋਤੀ ਗਈ ਆ ਆਪਣੀ ਦਾਦੀ ਤੇ, ਤੇ ਆਹ ਮੇਰੀ ਬੇਟੀ ਜੇ ਤੇ ਮੰਮੀ ਨੇ ਫੜਿਆ।
ਕਹਿ ਦਾਦੀ ਹਾਂ, ਹੱਥ ਜੋੜਨ ਦੀ ਉੱਧਰ ਵੇਖ ਲਾ।
ਇਹਦਾ ਨਾਂ ਆਪਾਂ ਰੱਖਣਾ ਵਾ ਜਪਲੀਨ khalehra, Japleen Kaur khalehra। ਸੋਮਵਾਰ ਪੰਜਵਾਂ ਮਹੀਨਾ ਤੇ ਜਸਲੀਨ ਕੌਰ ਬਣ ਗਏ ਆ ਮੰਮੀ ਤੇ ਮੈਂ ਬਣ ਗਿਆ ਡੈਡੀ। ਤੇ ਆਹ ਸਾਡਾ ਕਾਕਾ ਆ।
ਕਹਿੰਦੀ ਤੇ ਉਹ ਤਾਂ ਪਛਾਣਨ ਡਈ ਹੈ ਤੇ ਕਹਿੰਦੀ ਘਰ ਜਾਣਾ ਵਾ।
ਟਿੰਗ ਟੋਂ। Jasleen ਕੌਰ ਬਣ ਗਈ ਹੈ ਮੰਮੀ। ਮੰਮੀ ਦਾਦੀ ਨੇ ਚੁੱਕਿਆ ਹੈ ਗੁੜੀਆ ਨੂੰ। ਬਹੁਤ ਬਹੁਤ ਮੁਬਾਰਕਾਂ ਹੋਣ ਜਸਲੀਨ ਕੌਰ। ਰੋਈ ਨੀ ਟੀਕਾ ਲਾਉਣ ਲੱਗਿਆ?
ਰੋਈ ਕਿ ਰੋਈ
ਰੋਈ ਟੀਕਾ ਲਾਉਣ ਲੱਗਿਆ? ਗਲੋ ਜੀ ਬਾਜ ਨੇ ਉਹਦਾ ਹੱਥ ਲਾਇਆ ਕਰਨਾ ਇਹਨੂੰ।
ਮੈਂ ਨਾ
ਲਓ ਜੀ, ਕਾਕੇ ਦੀ ਨਾਨੀ ਵੀ ਆ ਗਈ ਮਿਲਣ, ਆਪਣੇ ਮਦਰ ਇਨ ਲਾ ਵੀ ਆਏ ਆ ਪਿੰਡ ਯੋਧਿਆਂ ਤੋਂ।
ਤੇ ਹੱਥ ਫੜਦੀ ਆ, ਕਹਿੰਦਾ ਮੇਰਾ ਹੱਥ ਫੜਦੀ ਆ।
ਹੂੰ ਸੌਂ ਗਈ ਹੁਣ ਤੇ ਦੁੱਧ ਦੁੱਧ ਪੀ ਕੇ ਸੌਂ ਗਈ, ਸੌਂ
ਮੁੱਠ ਐ ਕੀਤੀ ਹੈਂ।
ਸਾਰਾ ਰੋਟੀ ਲੈ ਕੇ ਗੁੜੀਆ ਦੇ ਚਾਚੇ ਆਏ ਆ, ਸੁਖਵਿੰਦਰ ਸਿੰਘ ਸਨੀ ਤੇ ਆਪਣਾ ਭਰਾ ਨਾਗਾ ਕਿਆ ਤੋਂ ਗੁਰਮੁਖ ਸਿੰਘ ਖਾਲਸਾ ਜੀ, ਸ਼੍ਰੀਮਤੀ ਗੁਰਲੀਨ ਕੌਰ ਦੇ ਘਰ ਵਾਲੇ ਵੀ ਪਹੁੰਚੇ ਆ ਤੇ ਬੜੀ ਖੁਸ਼ੀ ਆ ਚਾਚਿਆਂ ਨੂੰ, ਚਾਚੇ ਆਏ ਆ। ਹਾਏ ਓਏ, ਹੁਣ ਚਾਚਾ ਜੀ ਸਿੰਘ ਸਾਹਿਬ ਜੀ ਆਪਣੀ ਭਤੀਜੀ ਨੂੰ ਸਰੋਪਾ ਪਾਉਣਗੇ। ਪਹੁੰਚ ਚੁੱਕੇ ਆ। ਇੱਧਰ ਦੀ ਆ ਜਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਾਚੇ ਵੱਲੋਂ ਪਿਆਰ ਮਿਲ ਗਿਆ ਜਪਲੀਨ ਕੌਰ ਨੂੰ, ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਤਾਂ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ, ਹਰ ਹਰ ਸਦਾ ਭਜੋ ਜਗਦੀਸ਼। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ, ਬੇਟੀ ਨੇ ਜਨਮ ਲਿਆ ਸਾਡੇ ਵੱਡੇ ਵੀਰ ਅਮਨ ਖਲੈਰਾ ਦੇ ਘਰੇ। ਸਾਡੇ ਵੱਡੇ ਭਾਬੀ ਜੀ Jasleen ਕੌਰ, ਬੇਟੀ ਜਪਲੀਨ ਕੌਰ ਸਾਹਿਬ ਦੀਆਂ ਬਹੁਤ ਵਡਿਆਈਆਂ।
ਤੇ ਸਾਰੇ ਜਾਣੇ ਮੁਬਾਰਕਬਾਦ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।